ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਰੋਟਰੀ ਕਲੱਬ ਮਲੇਰਕੋਟਲਾ ਦੇ ਸਹਿਯੋਗ ਨਾਲ ਹਾਜੀ ਅਬਦੁਰ ਰਸ਼ੀਦ ਮੈਮੋਰੀਅਲ ਨੇ ਵਿਸ਼ਾਲ ਅੱਖਾਂ ਦਾ ਕੈਂਪ ਲਗਾਇਆ। ਇਸ ਮੌਕੇ ਡਾਕਟਰਾਂ ਦੀ ਟੀਮ ਅਤੇ ਕਲੱਬ ਦੇ ਹੋਰ ਮੈਂਬਰਾਂ ਨੇ ਕੀ ਕਿਹਾ, ਆਓ ਸੁਣੀਏ।
ਡਾਕਟਰ ਸਾਹਿਬ, ਜਿਹੜਾ ਰੋਟਰੀ ਕਲੱਬ ਵੱਲੋਂ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਾਇਆ ਗਿਆ, ਪਹਿਲੇ ਵੀ ਲਾਉਂਦੇ ਹੋ।
ਹਾਂਜੀ।
ਅੱਜ ਦੇ ਕੈਂਪ ਵਿੱਚ ਕੋਈ ਵਿਸ਼ੇਸ਼ ਇਦਾਂ ਦਾ ਡਾਕਟਰ ਆਇਆ ਹੋਣ ਜਿਹੜਾ?
ਅੱਜ ਮੈਂ ਡਾਕਟਰ ਤਨਵੀਰ ਹੁਸੈਨ, ਪ੍ਰੈਜ਼ੀਡੈਂਟ ਰੋਟਰੀ ਕਲੱਬ ਮਲੇਰਕੋਟਲਾ ਵੱਲੋਂ ਇਹ ਇਨਫੋਰਮ ਕਰਨਾ ਚਾਹੁੰਦਾ ਤੁਹਾਨੂੰ ਕਿ ਅੱਜ ਅਸੀਂ ਰੋਟਰੀ ਕਲੱਬ ਮਲੇਰਕੋਟਲਾ ਵਾਲੇ ਹਾਜੀ ਅਬਦੁਲ ਰਸ਼ੀਦ ਮੈਮੋਰੀਅਲ ਦੇ ਨਾਂ ਦੇ ਉੱਤੇ ਦੂਸਰਾ ਵਿਸ਼ਾਲ ਅੱਖਾਂ ਦਾ ਮੈਗਾ ਕੈਂਪ ਜਿਹਨੂੰ ਕਹਿੰਦੇ ਆ, ਉਹ ਲਗਾ ਰਹੇ ਹਾਂ। ਵੈਸੇ ਰੋਟਰੀ ਕਲੱਬ ਨੇ ਹੁਣ ਤੱਕ 100 ਤੋਂ ਵੱਧ ਅੱਖਾਂ ਦੇ ਕੈਂਪ ਲਗਾਏ ਨੇ, ਪਰ ਹਾਜੀ ਮੈਮੋਰੀਅਲ ਦੀ ਜਿਹੜੀ ਯਾਦ ਵਿੱਚ ਇਹ ਦੂਸਰਾ ਵੱਡਾ ਕੈਂਪ ਹੈਗਾ, ਜਿਹਦੇ ਵਿੱਚ ਅੱਜ 257 ਤੱਕ ਤਾਂ ਸਾਡੇ ਕੋਲ ਐਂਟਰੀਆਂ ਹੋ ਚੁੱਕੀਆਂ ਨੇ ਤੇ ਲਗਾਤਾਰ ਮਰੀਜ਼ ਸਾਡੇ ਕੋਲ ਅਜੇ ਓਪੀਡੀ ਚ ਆ ਰਹੇ ਨੇ। ਉਮੀਦ ਹੈ ਅਸੀਂ 300 ਦਾ ਜਿਹੜਾ ਅੰਕੜਾ ਪਾਰ ਕਰ ਜਾਵਾਂਗੇ ਅੱਜ, ਕਿਉਂਕਿ ਲਗਾਤਾਰ ਅਜੇ ਮਰੀਜ਼ ਐਂਟਰੀਆਂ ਕਰਵਾ ਰਹੇ ਨੇ। ਜਿਹੜੇ ਲੋਕਾਂ ਦੀਆਂ ਅੱਖਾਂ ਚੈੱਕ ਕਰਨ ਤੋਂ ਬਾਅਦ ਡਾਕਟਰ ਸਾਹਿਬ ਨੇ ਦੇਖਣਾ ਹੈ ਕਿ ਇਸ ਮਰੀਜ਼ ਦੀ ਅੱਖਾਂ ਦੇ ਵਿੱਚ ਲੈਂਸ ਪਾਉਣ ਦੀ ਲੋੜ ਹੈਗੀ ਹੈ, ਉਹਨਾਂ ਨੂੰ ਨਿਸ਼ਾਨ ਲਾ ਕੇ ਟੈਸਟ ਵਗੈਰਾ ਕਰਵਾ ਰਹੇ ਨੇ। ਤੇ ਸਾਡੀਆਂ ਉਧਰ ਸਾਹਮਣੇ ਮਤਲਬ ਬੱਸਾਂ ਜਿਹੜੀਆਂ ਨੇ ਰੈਡੀ ਹੋ ਰਹੀਆਂ ਨੇ ਜੀ। ਜਿਹੜੇ ਜਿਹੜੇ ਲੋਕਾਂ ਨੂੰ ਲੋੜ ਪੈਣੀ ਹੈ ਆਪਰੇਸ਼ਨਾਂ ਦੀ, ਉਹਨਾਂ ਨੂੰ ਅਸੀਂ ਗੱਡੀਆਂ 'ਚ ਬਿਠਾ ਕੇ ਇੱਥੋਂ, ਡਾਕਟਰ ਰਮੇਸ਼ ਸ਼ਰਮਾ ਜੀ ਹੈਗੇ ਨੇ ਧੂਰੀ ਵਾਲੇ, ਆਪਣੀ ਟੀਮ ਨਾਲ ਆਏ ਹੋਏ ਨੇ। ਇੱਕ ਟੀਮ ਸਾਡੇ ਕੋਲ ਫਤਿਹਗੜ੍ਹ ਸਾਹਿਬ ਤੋਂ ਡਾਕਟਰਾਂ ਦੀ ਅੱਖਾਂ ਦੀ ਆਈ ਹੋਈ ਹੈ ਜੀ। ਉਹ ਸਾਰੇ ਬਖੂਬੀ ਆਪਣਾ ਬਹੁਤ ਸੋਹਣਾ ਆਪਣੇ ਅੰਦਾਜ਼ ਨਾਲ ਆਪਣੇ ਇਕੱਲੇ ਇਕੱਲੇ ਮਰੀਜ਼ ਨੂੰ ਬੜੇ ਧਿਆਨ ਨਾਲ, ਬੜੇ ਸਮਝਦਾਰੀ ਨਾਲ ਚੈੱਕ ਕਰ ਰਹੇ ਨੇ ਜੀ।
ਡਾਕਟਰ ਸਾਹਿਬ, ਅੱਜ ਜਿਹੜਾ ਕੈਂਪ ਮੈਗਾ ਕੈਂਪ ਹਾਜੀ ਅਬਦੁਲ ਰਸ਼ੀਦ ਮੈਮੋਰੀਅਲ ਤੇ ਉਹਨਾਂ ਦੀ ਯਾਦ ਦੇ ਵਿੱਚ ਰੋਟਰੀ ਕਲੱਬ ਵੱਲੋਂ ਲਗਾਇਆ ਗਿਆ, ਇਸ ਦੇ ਵਿੱਚ ਕਿੰਨੇ ਕੁ ਮਰੀਜ਼ ਆਏ, ਕਿੱਦਾਂ ਦੇ ਮਰੀਜ਼ ਆਏ ਪੇਸ਼ੈਂਟ ਅੱਖਾਂ ਦੇ?
ਦੇਖੋ, ਇਹਦੇ ਵਿੱਚ 300 ਤੋਂ ਉੱਪਰ ਮਰੀਜ਼ ਹਾਲੇ ਤੱਕ ਆ ਚੁੱਕੇ ਆ ਔਰ ਹਾਲੇ ਚੈੱਕਅਪ ਜਾਰੀ ਹੈ ਔਰ 83 ਕੇਸ ਹੁਣ ਤੱਕ ਰਜਿਸਟਰ ਹੋ ਚੁੱਕੇ ਨੇ ਜਿਨ੍ਹਾਂ ਦਾ ਮੋਤੀਆਬਿੰਦ ਦਾ ਆਪਰੇਸ਼ਨ ਹੋਣਾ ਔਰ ਉਹ ਵੀ ਅੱਜ ਕੁਝ ਕੇਸ ਅੱਜ ਹੋ ਜਾਣਗੇ, ਕੁਝ ਵੀਰਵਾਰ ਨੂੰ। ਸਾਰੇ ਦੇ ਸਾਰੇ ਕੇਸ ਆਪਰੇਟ ਹੋ ਕੇ ਫ੍ਰੀ ਆਫ ਕਾਸਟ, ਜਿਹਦਾ ਸਾਰਾ ਖਰਚਾ ਰੋਟਰੀ ਕਲੱਬ ਜਾਂ ਉਹਨਾਂ ਸਪਾਂਸਰ ਦੇ ਥਰੂ ਹੈਗਾ ਤੇ ਉਹਨਾਂ ਨੇ ਹੀ ਕਰਨਾ ਹੈ। ਔਰ ਜ਼ਿਆਦਾਤਰ ਮਰੀਜ਼ ਜਿਹੜੇ ਹੈਗੇ ਨੇ ਉਹ ਮੋਤੀਆਬਿੰਦ ਦੇ ਹੀ ਹੈ ਇਸ ਕੈਂਪ ਦੇ ਵਿੱਚ। ਇਹ ਛੋਟੇ ਬੱਚੇ ਕੋਈ ਜ਼ਿਆਦਾ ਨਹੀਂ ਆਏ। ਵੈਸੇ ਬੱਚਿਆਂ ਨੂੰ ਅੱਜਕੱਲ੍ਹ ਜਿਹੜੀਆਂ ਜ਼ਿਆਦਾ ਬਿਮਾਰੀਆਂ ਨੇ, ਕੰਪਿਊਟਰ ਵਿਜ਼ਨ ਸਿੰਡਰੋਮ ਜ਼ਿਆਦਾ ਹੋ ਰਹੀਆਂ ਨੇ ਅੱਜਕੱਲ੍ਹ ਜ਼ਿਆਦਾ। ਤੇ ਬੱਚਿਆਂ ਨੂੰ
ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੀ ਜਿਵੇਂ ਬੱਚੇ ਮੋਬਾਈਲ ਦੇਖਦੇ ਨੇ ਜਾਂ ਬੜੇ ਲੋਕ ਵੀ?
ਉਹਦੇ 'ਚ ਇਹ ਉਹਦੇ ਕੁਝ ਪ੍ਰੀਕਾਸ਼ਨਸ ਹੁੰਦੀਆਂ ਨੇ। ਮੋਬਾਈਲ ਜਦੋਂ ਯੂਜ਼ ਕਰਨਾ ਹੈ, ਇੱਕ ਤਾਂ ਐਡਿਕਸ਼ਨ ਨਹੀਂ ਹੋਣੀ ਚਾਹੀਦੀ ਉਹਦੀ ਮੋਬਾਈਲ ਦੀ। ਆਪਣਾ ਸਾਰਾ ਕੁਝ ਛੱਡ ਕੇ ਇਕੱਲੇ ਮੋਬਾਈਲ ਦੇ ਪਿੱਛੇ ਹੀ ਲੱਗ ਜਾਣਾ, ਇਹ ਚੀਜ਼ਾਂ ਵੀ ਨਹੀਂ ਅੱਛੀਆਂ ਹੁੰਦੀਆਂ। ਕੁਝ ਫਾਰਮੂਲੇ ਹੁੰਦੇ ਨੇ ਕਿ ਮੋਬਾਈਲ ਯੂਜ਼ ਕਰਨ ਵਾਸਤੇ, ਜਿਵੇਂ 20-20-20 ਦਾ ਹੈ, ਡਿਸਟੈਂਸ ਕਿੰਨਾ ਰੱਖਣਾ ਹੈ, ਉਹ ਉਹਨਾਂ ਨੂੰ ਪ੍ਰੀਕਾਸ਼ਨਸ ਲੈ ਕੇ ਚੱਲਣਾ ਚਾਹੀਦਾ ਅੱਗੇ।
ਦੱਸ, ਅੱਜ ਕੱਲ੍ਹ ਆਮ ਜ਼ਿਆਦਾ ਹੁੰਦਾ ਕਿ ਅੱਖਾਂ 'ਚ ਪਾਣੀ ਬਹੁਤ ਆਉਣ ਲੱਗ ਜਾਂਦਾ, ਉਹ ਬੜੀ ਦਿੱਕਤ ਆਉਂਦੀ ਹੈ।
ਦੇਖੋ, ਆਪਾਂ ਮੋਬਾਈਲ ਦੇ ਉੱਤੇ ਡਿਪੈਂਡੈਂਟ ਹੋ ਚੁੱਕੇ ਹਾਂ ਜ਼ਿਆਦਾ।
ਪਾਣੀ ਕਿਉਂ ਆਉਂਦਾ?
ਪਾਣੀ ਤਾਂ ਇਹ ਹੈ, ਅੱਖਾਂ ਡਰਾਈ ਹੋ ਜਾਂਦੀਆਂ, ਓਨਾ ਹੀ ਪਾਣੀ ਵੱਧ ਆਉਂਦਾ, ਪਾਣੀ ਦੀ ਕੰਸਨਟ੍ਰੇਸ਼ਨ ਜਿਹੜੀ ਪ੍ਰੋਪਰ ਨਹੀਂ ਹੁੰਦੀ। ਇਸ ਕਰਕੇ ਜਿਹੜਾ ਬ੍ਰੇਨ ਦਾ ਸਿਗਨਲ ਜਾਂਦਾ ਹੈ ਕਿ ਪਾਣੀ ਹੋਰ ਦਿਓ, ਘਟ ਗਿਆ, ਪਾਣੀ ਘਟ ਗਿਆ, ਹਾਲਾਂਕਿ ਪਾਣੀ ਘਟਿਆ ਨਹੀਂ ਹੁੰਦਾ, ਉਹਦੀ ਕੰਸਨਟ੍ਰੇਸ਼ਨ ਘਟੀ ਹੁੰਦੀ ਹੈ। ਦੂਸਰਾ ਹੈਗਾ ਜਿਹੜਾ ਆਪਣਾ ਐਨਵਾਇਰਮੈਂਟ ਹੈ, ਜਿਵੇਂ ਪਟਾਕੇ ਹੈ, ਧੂੰਆਂ ਹੈ, ਡਸਟ ਹੈ, ਉਹ ਆਪਣੇ ਏਰੀਆ 'ਚ ਕੁਛ ਜ਼ਿਆਦਾ ਹੀ ਹੈ, ਉਹਦੇ ਕਰਕੇ ਪਾਣੀ ਜ਼ਿਆਦਾ ਆਉਂਦਾ ਹੈ।
ਡਾਕਟਰ ਸਾਹਿਬ, ਜਿਹੜੇ ਲੈਂਸ ਹੈ, ਇਹ ਲੈਂਸ ਆਪਾਂ ਪਾਉਂਦੇ ਤਾਂ ਇਹਦੀ ਮਿਆਦ ਕਿੰਨੇ ਸਾਲ ਤੱਕ ਹੁੰਦੀ ਹੈ?
ਇਹ ਡਿਪੈਂਡ ਕਰਦਾ ਜੀ ਲੈਂਸ ਕਿਸ ਤਰ੍ਹਾਂ ਦਾ ਹੈ। ਜਿੱਥੇ ਜਿਹੜੇ ਲੈਂਸ ਇਹ ਪਾਏ ਜਾ ਰਹੇ ਨੇ ਇੱਥੇ, ਫੋਲਡੇਬਲ ਲੈਂਸ ਇਹਨਾਂ ਨੇ ਪਾਣੇ ਆ, ਜਿਹੜੇ ਕਿ ਅੱਛੀ ਕੁਆਲਿਟੀ ਦੇ ਲੈਂਸ ਹੈਗੇ ਨੇ, ਉਹਦੀ ਮੁਆਇਦ ਤਕਰੀਬਨ ਲਾਈਫ ਲੌਂਗ ਹੀ ਹੁੰਦੀ ਹੈ, ਉਹਦੇ 'ਚ ਕੋਈ ਨਹੀਂ। ਬਟ ਜ਼ਿਆਦਾਤਰ ਹੁੰਦੇ ਜਿਹੜੇ ਇੰਪੋਰਟਡ ਲੈਂਸ ਹੁੰਦੇ ਨੇ, ਉਹ ਜ਼ਿਆਦਾ ਬੈਟਰ ਹੁੰਦੇ ਨੇ। ਉਹਨਾਂ ਦੀ ਲਾਈਫ ਗਰੰਟੀਡ ਜਿਹੜਾ ਹੈਗਾ ਨਾ, ਉਹ ਪੂਰੀ ਲਾਈਫ ਦੇ ਵਿੱਚ ਤੱਕ ਕੱਟ ਜਾਂਦੇ ਨੇ। ਉਹ ਲੈਂਸ ਦੀ ਟਾਈਪ ਹੁੰਦੀ ਹੈ। ਨਾਨ ਫੋਲਡੇਬਲ ਜਿਹੜੇ ਆਮ ਕੈਂਪਾਂ 'ਚ ਯੂਜ਼ ਕੀਤੇ ਜਾਂਦੇ ਨੇ, ਉਹ ਇੱਥੇ ਨਹੀਂ ਪਾਏ ਜਾ ਰਹੇ, ਇੱਥੇ ਫੋਲਡੇਬਲ ਲੈਂਸ ਹੀ ਪਾਏ ਜਾ ਰਹੇ ਨੇ। ਪਰ ਦੂਸਰਾ ਜਿਹੜਾ ਲੈਂਸ ਹੈ, ਅੱਗੇ ਮੇਕਿੰਗ ਕਿੱਦਾਂ ਦੀ ਹੈ, ਉਹਦੇ ਬਾਅਦ ਮਲਟੀਫੋਕਲ ਹੈ, ਟਰਾਈਫੋਕਲ ਹੈ, ਪੈਨ ਆਪਟਿਕ ਹੈ, ਕਿਸ ਤਰ੍ਹਾਂ ਦੇ ਲੈਂਸ ਹੈ, ਉਸ ਤਰ੍ਹਾਂ ਦੇ ਅਲੱਗ-ਅਲੱਗ ਟਾਈਪ ਦੇ, ਉਹਦੀ ਲਾਈਫ ਉਸ ਹਿਸਾਬ ਨਾਲ ਕੰਸੀਡਰ ਕੀਤੀ ਜਾਂਦੀ ਹੈ।